ਕੀ ਮੈਂ
ਕੀ ਲੈਣ ਆਰਡਰ ਕੀ ਅਸੀਂ ਅਸਲਾ ਚੱਕਿਆ?
ਨਹੀਂ ਸਰ, ਮੈਨੂੰ ਇਹ ਦੱਸੋ ਸਾਡੇ ਕੋਲ ਕੀ ਹੈ?
ਚਲੋ,
ਅਸੀਂ ਤਾਂ
ਇਹ ਆ ਗੁੰਡੇ ਆ ਅਸੀਂ।
ਕੋਈ ਬੰਦਾ ਤੁਹਾਨੂੰ ਐਸਾ ਲੱਗ ਰਿਹਾ?
ਆਰਡਰ ਕਿਹੜੇ
ਜਿੱਥੇ ਲਾਉਣਾ ਉੱਥੇ ਤਾਂ ਕਰਦੇ ਨਹੀਂ ਯਾਰ ਹੈ ਜੀ।
ਲਿਓ ਜੀ, ਆਰਡਰ ਦੇ ਦਿਓ। ਆਰਡਰ ਵੀ ਦੇਣਾ ਕੋਈ ਇੱਥੇ ਅੰਦਰ ਦੇਖੋ, ਆਰਡਰ ਦਵੋ ਜੀ, ਆਰਡਰ।
ਗੱਲ ਪਤਾ ਕੀ ਹੈ?
ਵੀਰੇ, ਬਹੁਤ ਧੱਕਾ।
ਸਾਡਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਲਾ ਨਾ ਕੋਈ ਸਾਡੇ ਕੋਲ ਗੁੰਡਾ ਅੰਸਰ ਹੈ।
ਤੇ ਉਹ ਕਰ ਰਹੇ ਹੋ,
ਮੇਰੀ ਗੱਲ ਨਾ, ਬੇਟੀ ਨੂੰ ਜਾਣ ਦਿਓ ਕੱਲੀ ਨੂੰ, ਅਸੀਂ ਬੈਠੇ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਭਾਈ, ਇਹ ਕਿਉਂ ਭਾਈ, ਕਿਉਂ ਐਡਾ ਧੱਕਾ? ਲੋਕਤੰਤਰ ਦੇਸ਼ ਦੀ ਚੀਜ਼ਾਂ ਹੋ ਗਈਆਂ। ਇਹ ਕੀ ਗੱਲ ਕਰ ਰਹੇ ਹੋ ਤੁਸੀਂ? ਮੇਰਾ ਪੰਜਾਬ ਸਰਕਾਰ ਮੁਰਦਾਬਾਦ, ਮੇਰੀ ਗੱਲ ਸੁਣੋ, ਮੈਨੂੰ ਕੱਲੇ ਨੂੰ ਜਾਣ ਦਿਓ ਸਾਰੇ।
ਉਹ ਸਾਰੀ ਜਨਤਾ ਇੱਥੇ ਸਾਡੀ ਅਰੈਸਟ ਪਾਉਣੀ ਹੈ ਭਾਈ, ਸਾਡੀ ਅਰੈਸਟ ਪਾ ਲਓ।
ਅਰੈਸਟ ਪਾ ਲਓ, ਇਹ ਨਹੀਂ ਹੈ ਵੀ ਅਰੈਸਟ ਪਾ ਲਓ ਸਾਡੇ ਸਾਰਿਆਂ ਦੀ।
ਚਲੋ ਜੀ, ਚਲੋ, ਬਣਾਓ ਗੱਡੀ ਬਣਾਓ।
ਮੈਂ ਬੜੇ ਪੀਸਫੁਲ ਤਰੀਕੇ ਨਾਲ ਤੁਹਾਡੇ ਨਾਲ ਗੱਲ ਕੀਤੀ, ਠੀਕ ਹੈ? ਬਸ ਜਾਣ ਦਾ ਆਰਡਰ ਦੇ ਦਿਓ, ਰੈਸਟ ਪਾਓ, ਆਰਡਰ ਦੇ ਦਿਓ, ਰੈਸਟ ਪਾਓ।
ਜੋ ਆਰਡਰ ਮੈਂ ਤੁਸੀਂ ਉਹ ਦਿਖਾ ਦਿਓ ਭਾਈ, ਕਿਹੜੇ ਕਿਹੜੇ। ਨਹੀਂ ਨਹੀਂ, ਇਹ ਧੱਕਾ ਹੋ ਗਿਆ, ਧੱਕਾ ਹੋ ਗਿਆ। ਦੇ ਦਿਓ ਨਾ ਆਰਡਰ ਦਿਖਾ ਦਿਓ। ਸਾਨੂੰ ਵੀ ਪਤਾ
ਨਿਕਲਣਾ। ਤੁਹਾਡੇ ਕੋਲੇ ਆਰਡਰ ਹੈ ਕੋਈ, ਦਿਖਾ ਦਿਓ। ਅਸੀਂ ਕੋਈ ਪਾਗਲ ਥੋੜੀ ਦਿਖਦੇ ਆ। ਆਰਡਰ ਦਿਖਾਓ, ਅਸੀਂ ਬਹਿ ਜਾਣੇ ਆ।
ਦੱਸ ਦਿਓ।
ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਹਨੇ ਇਸ਼ੂ ਕਰਿਆ।
ਹਾਂ, ਕਿਉਂ ਕੀਤਾ, ਕਾਹਦੇ ਲਈ ਕੀਤਾ, ਕਿਸ ਕਰਕੇ ਕੀਤਾ? ਤੁਸੀਂ ਚਾਰ ਵਜੇ ਇੱਥੇ ਲੱਗੇ ਪਏ ਹੋ, ਦੱਸੋ।
ਤੁਸੀਂ ਆਰਡਰ ਦਿਖਾਓ, ਅਸੀਂ ਤੁਹਾਡੇ ਨਾਲ।
ਕਾਰੋਬਾਰ ਵੀ ਦੇਖਣਾ, ਇਹਨੂੰ ਕੱਲੀ ਨਹੀਂ ਜਾਣ ਦਿਓ।
ਕਾਰੋਬਾਰ ਦੇਖਣਾ ਸਾਰਾ ਕੁਝ।
ਮੈਡਮ ਜੀ, ਇਦਾਂ ਨੂੰ ਕਰੀਏ ਮੈਡਮ ਜੀ।
ਮਹੱਲੇ ਵਾਲੇ ਦੁਖੀ ਹੋਏ।
ਮਹੱਲਾ ਸਾਨੂੰ ਸਾਰਾ ਪੁੱਛਣਾ ਵੀ ਲੜਾਈ ਹੋ ਗਈ ਕੋਈ ਕੋਈ ਕੀ ਹੋ ਗਿਆ, ਵਾਹ ਹੋ ਗਿਆ, ਸਾਡੀ ਬੇਇੱਜ਼ਤੀ ਹੋ ਰਹੀ ਹੈ।
ਮੁਰਦਾਬਾਦ, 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 ਮੁਰਦਾਬਾਦ।
ਭਾਈ, ਜਾਣ ਦੋ ਪਲੀਜ਼, ਜਾਣ ਦੋ। ਕਿਉਂ ਏਦਾਂ
ਧੱਕੇਸ਼ਾਹੀ ਚੱਲਣ ਦੀ ਦਵਾਂਗੇ।
ਬੰਦ ਕਰੋ।
ਸਾਹਮਣੇ ਕਾਲ ਕਰ ਰਹੇ ਨੇ, ਉਹ ਗੱਲ ਕਰ ਰਹੇ ਨੇ।
ਕੀ ਵਜ੍ਹਾ ਮੈਡਮ ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ?
ਦੇਖੋ, ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ। ਇਹਨਾਂ ਨੇ ਕੋਈ ਮੈਨੂੰ ਆਰਡਰ ਨਹੀਂ ਦਿਖਾਇਆ, ਕੁਝ ਨਹੀਂ ਦੱਸਿਆ ਹੈਗਾ।
ਉਹ ਕਿੱਥੇ ਗੱਲ ਕਰ ਰਹੇ ਨੇ ਬੀਬੀ?
ਸਵੇਰ ਚਾਰ ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਹੈ। ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ। ਮੈਨੂੰ ਇਹ ਦੱਸ ਨਹੀਂ ਰਹੇ ਹੈਗੇ ਕਿ ਕਿਉਂ ਕਿਉਂ ਇਹ ਇਸ ਤਰੀਕੇ ਨਾਲ ਕਰ ਰਹੇ ਨੇ। ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ, ਮੈਨੇ ਐਸਾ ਕੀ ਕੀਤਾ, ਮੇਰੇ ਘਰ 'ਚ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ, ਤਾਂ ਤਾਂ ਇਹ ਸੋਚਣ। ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ, ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ। ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ।
ਕਦੋਂ ਤੋਂ ਨਜ਼ਰਬੰਦ ਕੀਤਾ ਤੁਹਾਨੂੰ?
ਸਵੇਰ ਚਾਰ ਵਜੇ ਤੋਂ, ਸਵੇਰ ਚਾਰ ਵਜੇ ਤੋਂ। ਜਦੋਂ ਨਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਇਦਾਂ ਇਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ। ਮੈਂ ਕਿਹਾ ਸ਼ਾਇਦ ਮੈंने ਜਾਣਾ ਹੈ ਤਾਂ ਕਰਕੇ ਚੰਡੀਗੜ੍ਹ। ਮੈਂ ਕਿਹਾ ਵਰਕਰ ਵੀ ਕਹੀ ਜਾ ਰਹੇ ਨੇ ਵੀ ਆਪਾਂ ਨੇ ਜਾਣਾ ਹੈ, ਜਾਣਾ ਹੈ, ਜਾਣਾ ਹੈ। ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ, ਕਿਉਂਕਿ ਅੱਜ ਮਜੀਠੀਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ। ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣਗੇ ਇਕੱਠੇ ਹੋ ਕੇ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ, ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਹੁਣ ਇਹ ਪੰਜ ਅਕਾਲੀ ਜਿੰਨੇ ਵੀ ਵਰਕਰ ਨੇ, ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਨ ਕੀਤਾ ਹੋਇਆ। ਇਹਨਾਂ ਦੀ ਇਹੀ ਮਨਸ਼ਾ, ਇਹੀ ਕਾਰਨ ਹੈ ਜੀ। ਤੁਸੀਂ ਇਹੀ ਦੱਸ ਦਿਓ ਨਾ, ਇਹ ਹੈ ਕਾਰਨ?
ਇਹੀ ਕਹਿੰਦੇ ਹੋ ਨਾ ਤੁਸੀਂ?
ਤੁਸੀਂ ਆ ਤਾਂ ਇਹ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ।
ਕਹੋ ਤੁਸੀਂ ਮੈਂ ਕੋਈ ਮੰਨੋ ਤਾਂ ਸਹੀ।
ਤੁਸੀਂ ਦੱਸੋ ਨਾ ਵੀ ਇਹੀ ਕਾਰਨ ਹੈ। ਪੰਜਾਬ ਸਰਕਾਰ ਡਰੀ ਹੋਈ ਹੈ, ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ, ਇਹੀ ਹੋ ਰਹੀ ਹੈ, ਮਿਲੀ ਭੁਗਤ ਹੋ ਰਹੀ ਹੈ। ਤੁਸੀਂ ਆਪਣੀ ਡਿਊਟੀ ਕਰੋ ਨਾ। ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦਿਓ ਸਾਨੂੰ, ਅਸੀਂ ਨਹੀਂ ਜਾਂਦੇ ਹੈਗੇ। ਸਾਡੇ ਖਿਲਾਫ ਕੋਈ ਐਫ ਆਈ ਆਰ ਹੋਈ ਹੈ ਤਾਂ ਦੱਸੋ। ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ, ਮੈਨੇ ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਰਗਾਂ ਜਿਵੇਂ ਹੋ ਜਾਂਦੀਆਂ ਨੇ, ਸਵੇਰੇ ਸਵੇਰੇ ਬੰਦੇ ਨੇ ਜਾਣਾ ਹੁੰਦਾ। ਮੈਂ ਸਵੇਰੇ ਸੱਤ ਅੱਠ ਵਜੇ ਏਦਾਂ ਤਿਆਰ ਹੋ ਕੇ ਰੋਜ਼ ਪਿੰਡਾਂ 'ਚ ਕਦੇ ਕਿਤੇ ਜਾਣਾ ਹੁੰਦਾ। ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ। ਹੁਣ ਮੇਰਾ ਜਾਣਾ, ਮੇਰੀ ਉੱਥੇ ਰਜਿਸਟਰੀ ਹੈ, ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ। ਕਹਿੰਦੇ ਥੋੜੀ ਦੇਰ ਰੁਕ ਜਾਓ। ਹੁਣ ਇਹਨਾਂ ਤੋਂ ਪੁੱਛ ਲਓ ਵੀ ਇਹ ਕੀ ਕਹਿ ਰਹੇ ਨੇ।
ਕੀ ਲੱਗਦਾ ਧੱਕਾ ਹੋ ਰਿਹਾ?
ਧੱਕਾ ਸ਼ਰੇਆਮ
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਰੇਆਮ ਹੋ ਰਿਹਾ।
ਨਾ ਇਹਨਾਂ ਕੋਲੇ ਕੋਈ ਪ੍ਰੂਫ ਹੈ, ਨਾ ਵਾਸਤਾ ਰੋਕਣ ਦਾ ਕੁਝ ਹੈ ਤਾਂ ਹੈ ਨਹੀਂ।
ਹਾਂਜੀ, ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ। ਦੇਖੋ ਫਿਰ ਧੱਕੇ ਮੁੱਕੀ ਕੀਤੀ ਜਾ ਰਹੀ ਹੈ।
ਸਦਾ ਭਗਵੰਤ ਮਾਨ ਦੀ ਸਰਕਾਰ ਰਹਿਣੀ।
ਜੇ-
ਉਹ ਸਦਾ ਨਹੀਂ ਰਹਿਣਾ, ਇਹੀ ਪਬਲਿਕ ਨੇ ਬਣਾਇਆ, ਇਹੀ ਪਬਲਿਕ ਮੂੰਹ ਤੇ ਮੂੰਹ ਸਿੱਟੂਗੀ।
ਜੇ ਮੇਰੇ ਮਨ 'ਚ ਜੇ ਮੇਰੇ ਮਨ 'ਚ ਐਦਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁੱਕੀ ਕਰਾ ਸਕਦੀ ਸੀ। ਹੁਣ ਸਾਰੇ ਜੈਂਟਸ ਨੇ, ਜੇ ਲੇਡੀਜ਼ ਨੂੰ ਕੁਝ ਕਹਿੰਦੇ ਇਹਨੇ ਤਾਂ ਮੈਨੂੰ ਫੜ ਲਿਆ, ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹਨੇ ਫਿਰ ਕਾਨੂੰਨ ਯਾਦ ਆਉਂਦਾ।
ਫਿਰ ਕਾਨੂੰਨ ਯਾਦ ਆਊਗਾ ਇਹਨਾਂ ਦੇ।
ਪਰ ਜੇ- ਜੇ ਮੈਂ ਏਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ। ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ, ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ। ਮੈਂ ਹੁਣ ਇਹੀ ਕਹਿ ਰਹੀ ਹਾਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅਰੈਸਟ ਕਰ ਲੈਣ, ਜੋ ਮਰਜ਼ੀ ਕਰ ਲੈਣ, ਮੈਂ ਆਪਣੇ ਕੰਮ ਤੇ ਜਾਣਾ ਹੀ ਜਾਣਾ ਹੈ। ਜਾਂ ਫਿਰ ਜੋ ਵੀ ਇਹਨਾਂ ਕੋਲ ਮੇਰੇ ਖਿਲਾਫ ਕੋਈ ਅ, ਉਹ ਹੈ ਉਹ ਦੱਸਣ, ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸਣ, ਮੈਂ ਤਾਂ ਰੁਕੂੰਗੀ, ਨਹੀਂ ਮੈਂ ਰੁਕਣਾ ਨਹੀਂ ਹੈ। ਬਸ ਹੁਣ ਤੁਸੀਂ ਦੱਸ ਦਿਓ, ਤੁਹਾਡੀ ਗੱਲਬਾਤ ਹੋ ਗਈ ਹੈ?
ਹੋ ਰਹੀ ਬੜੀ ਗੱਲ, ਅਫਸਰ ਗੱਲ ਚਲੋ ਜੀ, ਚਲੋ ਚਲੋ ਚਲੋ, ਵੇਟ ਕਰ ਲਓ ਪਲੀਜ਼, ਵੇਟ ਕਰ ਲਓ ਪੰਦਰਾਂ ਮਿੰਟ, ਅਫਸਰ ਥੋੜੀ ਮੀਟਿੰਗ।
ਹੋ ਰਹੀ ਹੈ ਵੀਰੇ, ਕਿੰਨਾ?
ਤੁਸੀਂ ਅਰੈਸਟ ਕਰ ਲਓ।
ਅਰੈਸਟ ਕੋਈ ਗੱਲ ਨਹੀਂ, ਜੇ ਲੋੜ ਪਈ ਤਾਂ ਕਰ ਬਸ ਫਿਰ ਅਰੈਸਟ ਕਰ ਲਓ ਬਲਜੀਤ ਜੀ, ਅਰੈਸਟ ਕਰ ਲਓ। ਨਹੀਂ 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 ਬਿਲਕੁਲ ਨਹੀਂ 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 ਨਾ ਨਾ ਬਿਲਕੁਲ ਆਪ ਆਪ ਖੜੀ ਮਾਰ ਬਸ। ਚਲ ਆਓ ਜੀ, ਆਓ, ਆ ਜਾਓ। ਅਰੈਸਟ ਪਾ ਲਓ, ਅਰੈਸਟ ਕਰੋ।
ਮਲੇਰਕੋਟਲਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, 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 ਜਿੰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨਹੀਂ, ਤੁਸੀਂ ਸਾਡੀ ਬੇਇੱਜ਼ਤੀ ਕੀ ਹੈ? ਸਾਡੀ ਬੇਇੱਜ਼ਤੀ ਕਰਨ ਦਾ ਜੇ ਬੈਠਣਾ ਦੱਸੋ ਸਾਨੂੰ ਕਾਹਦੇ ਵਾਸਤੇ ਬੈਠੀਏ?
ਕੋਈ ਸ਼ਿਕਾਇਤ ਆਈ ਹੈ ਮੈਨੂੰ ਤਾਂ ਮੈਂ ਬੈਠ ਕੇ ਗੱਲ ਕਰਾਂ।
ਤੁਸੀਂ ਫੋਰਸ ਲਾਤੀ ਸਾਨੂੰ ਧੱਕੇ ਮਾਰੋ।
ਤੁਹਾਡੇ ਕੋਲੇ ਕੋਈ ਵਾਰੰਟ ਹੈ?
ਨਹੀਂ, ਜੇ ਸਾਡੇ ਕੋਲ ਕੋਈ ਖਿਲਾਫ ਹੈ ਅਸੀਂ
ਜਾਂ ਮੰਨੋ ਵੀ ਧੱਕੇ ਨਾਲ ਧੱਕੇ ਕਰ ਰਹੇ ਹੋ।
ਉਧਰ ਭਗਵੰਤ ਮਾਨ ਦਾ, ਇੱਧਰ ਧੱਕੇ। ਨਹੀਂ, ਮੇਰੀ ਗੱਲ।
ਚਲੋ ਠੀਕ ਹੈ, ਬਹਿ ਕੇ ਗੱਲ ਕਰ ਲੈਂਦੇ ਆ।
ਉਹੀ ਹੁਕਮ ਦਿਖਾ ਦਿਓ।
ਫਿਰ ਕਰੋ ਯਾਰ।
ਕੀ ਗੱਲ ਹੋ ਗਈ?
ਚਲੋ ਜੀ।
ਵਧੀਆ ਨਹੀਂ ਗੱਲ।
ਬੱਗੇ ਰੱਖ ਨਹੀਂ, ਜੇ ਤੁਹਾਡਾ ਕੰਮ ਹੈ ਨਾ, ਤੁਹਾਡਾ ਕਾਰੋਬਾਰ ਹੈ ਤਾਂ ਮੇਰਾ ਵੀ ਕਾਰੋਬਾਰ ਹੈ। ਇਹਦਾ ਮਤਲਬ ਮੇਰੇ ਕਾਰੋਬਾਰ
ਬਾਈ ਉਹਨਾਂ ਨੂੰ
ਤੁਹਾਡੀ ਤੁਹਾਡੇ ਕੋਲ ਜੇ ਕੋਈ ਹੈ।
ਲਓ ਜੀ, ਤੁਹਾਡਾ ਉੱਤੇ ਟਾਈਮ ਦੇ ਦਿਓ ਪੰਦਰਾਂ ਮਿੰਟ ਇਹਨਾਂ ਨੂੰ।
ਇੱਥੇ ਕਿਵੇਂ?
ਮੈਂ ਇਹ ਪੁੱਤ
ਪੰਦਰਾਂ ਮਿੰਟ ਟਾਈਮ ਦੇ ਦਿਓ ਫਿਰ।
ਕਾਹਦਾ ਕਾਹਦਾ
ਟਾਈਮ ਟਾਈਮ ਕਿੰਨਾ ਟਾਈਮ ਮੇਰੀ ਗੱਲ?
ਚੱਲ ਠੀਕ ਹੈ, ਵੀਹ ਮਿੰਟ ਦਿੱਤੇ ਤੁਹਾਨੂੰ ਜੀ।
ਵੀਹ ਮਿੰਟ ਟਾਈਮ ਦੇ ਦਿਓ। ਦਸ ਮਿੰਟ ਗੱਲ ਕਰਾਂਗੇ, ਹੋਰ ਪਤਾ ਮੇਰੀ ਗੱਲ ਹੀ
ਦੇਖੋ ਵੀਰੇ, ਤੁਸੀਂ ਅਰੈਸਟ ਪਾਓ, ਜੋ ਕਰਨਾ ਪਾਓ, ਸਾਰਿਆਂ ਨੂੰ ਲੈ ਜਾਓ, ਕੋਈ ਗੱਲ ਨਹੀਂ। ਮੈਨੂੰ ਲੈ ਕੇ ਜਾਣਾ, ਮੈਨੂੰ ਲੈ ਜਾਓ, ਪਰ ਜੋ ਧੱਕਾ ਹੋ ਰਿਹਾ ਸ਼ਰੇਆਮ ਸਾਰੀ
ਫਿਰ ਤੁਸੀਂ ਵੀਹ ਮਿੰਟਾਂ ਬਾਅਦ ਫੇਰ ਕਹਿ ਦਿਓ ਵੀਹ ਮਿੰਟ।
ਪੂਰਾ ਪੰਜਾਬ ਦੇਖ ਰਿਹਾ ਕਿ ਤੁਸੀਂ ਕਿਵੇਂ ਧੱਕਾ ਕਰ ਰਹੇ ਹੋ। ਵੀਹ ਮਿੰਟ ਦੇ ਦਿਓ, ਵੀਹ ਮਿੰਟ ਤਾਂ ਹੋ ਗਿਆ, ਇੰਨੀ ਦੇਰ ਚ।
ਭੈਣ ਜੀ, ਵੀਹ ਮਿੰਟ ਦਾ ਅੱਧਾ ਘੰਟਾ ਹੋ ਗਿਆ। ਤਿੰਨ ਘੰਟੇ ਹੋ ਗਏ ਜੀ।
ਮੈਨੂੰ ਪਹਿਲਾਂ ਆਰਡਰ ਦਿਓ। ਕਾਹਦੇ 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 ਦੀ ਗੱਲ ਕਰਨੀ ਹੈ? ਕਿਸ ਮੁੱਦੇ ਤੇ ਗੱਲ
ਇਹ ਕਹਿੰਦੇ ਕੋਈ ਆਰਡਰ ਨਹੀਂ ਹੈਗਾ, ਤੁਹਾਨੂੰ ਵਰਬਲੀ ਕਿਹਾ ਗਿਆ। ਇਹਦਾ ਇਹ ਤਾਂ
ਕੋਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਲਾਅ ਆਰਡਰ ਕਰਕੇ ਦੇਖਣੀਆਂ ਪੈਂਦੀਆਂ ਨੇ।
ਤੁਹਾਨੂੰ ਕੀ ਲੱਗਦਾ, ਕੀ ਲੱਗਦਾ, ਕੋਈ ਇਹਨਾਂ ਚੋਂ ਕੋਈ ਕ੍ਰਿਮੀਨਲ ਬੰਦੇ ਨੇ ਜਿਹੜੇ? ਕੀ ਹੈ ਹਾਲਾਤ? ਕਦੇ ਅੱਜ ਦਿਨ ਤੱਕ ਸਾਡੇ ਤੇ ਕੋਈ ਐਸਾ ਕੇਸ ਹੋਇਆ ਵੀ ਭਾਈ ਅਕਾਲੀ ਦਲ ਦੇ ਜਿਹੜੇ ਇੱਥੇ ਦੇ ਵਰਕਰ ਨੇ, ਉਹਨਾਂ ਨੇ ਕੁਝ ਐਸਾ ਕੀਤਾ ਹੈ? ਕੋਈ ਹੈ? ਤੁਸੀਂ ਕਿਉਂ ਏਦਾਂ ਕਰ ਰਹੇ ਹੋ ਵੀਰੇ? ਤੁਸੀਂ ਥੋੜੀ ਚੀਜ਼ ਸਮਝੋ ਨਾ।
ਪਲੀਜ਼ ਤੁਸੀਂ ਵੀਹ
ਅਸੀਂ ਤੁਹਾਡੀ ਨੌਕਰੀ ਸਮਝ ਰਹੇ ਹਾਂ, ਤੁਹਾਡਾ ਕੰਮ ਸਮਝ ਰਹੇ ਹਾਂ, ਤੁਹਾਡਾ ਕਾਰੋਬਾਰ ਸਮਝ ਰਹੇ ਹਾਂ, ਸਾਡਾ ਵੀ ਸਮਝੋ ਨਾ। ਮੇਰਾ ਬਹੁਤ ਜ਼ਰੂਰੀ ਹੈ ਜਾਣਾ, ਤੁਸੀਂ ਕਿਉਂ ਨਹੀਂ ਸਮਝ ਰਹੇ ਹੈਗੇ?
ਤੁਸੀਂ ਇੱਕ ਮਿੰਟ ਦੱਸੋ।
ਵੀਰੇ ਪਲੀਜ਼ ਇੱਧਰ ਹੋ ਜਾਓ। ਇਹ ਤਾਂ ਇਹ ਤਾਂ ਤੁਸੀਂ ਬੇਇੱਜ਼ਤੀ।
ਇੱਕ ਮਿੰਟ, ਇੱਕ ਮਿੰਟ ਬੈਠਾ, ਇੱਕ ਮਿੰਟ।